ਕਿਨਾਂ ਜੰਗਲੀ ਸੀ ਕਿ ਪੁਲਿਸ ਨੂੰ ਪਤਾ ਨਹੀਂ ਕਿ ਕਿੰਨੇ ਕਾਫੇ ਕਿੰਦੀ ਰੀਲ ਕਿਸ ਤਰ੍ਹਾਂ ਦੇ ਕਰਨੀ ਜਿਹੜੇ ਕਦੇ ਰੋਕਣ ਦੇ ਰਸਤੇ ਨਹੀਂ ਮਨਸ਼ੂਤ ਰਾਸਕਲ ਐਥਿਕਲ ਥਾਣਾ ਸਿਟੀ ਮੋਡ ਵੱਲੋਂ ਆਉਗਾ ਗਸ਼ਟ ਕੀਤੀ ਜਾ ਰਹੀ ਸੀ ਤਾਂ ਉਸੇ ਦੌਰਾਨ ਇਹਨਾਂ ਕੋਲ ਇਧਰ ਥਾਣਾ ਸਿਟੀ ਦੇ ਏਰੀਆ ਵਿੱਚ ਰੱਖੀਆਂ ਪਿੰਡ ਪੈ ਜਾਂਦਾ ਉਧਰ ਨੂੰ ਹੀ ਜਾ ਰਹੇ ਸੀ ਤਾਂ ਰਸਤੇ ਜਿੱਨੇ ਦੇਖਿਆ ਇੱਕ ਯੂਪੀ ਨੰਬਰ ਦੀ ਕਾਲੇ ਰੰਗ ਦੀ ਸਕੋਰਪੀਓ ਖੜੀ ਆ ਉਹਦੇ ਵਿੱਚ ਦੋ ਲੜਕੇ ਬੈਠੇ ਸੀਗੇ ਉਹ ਜਾ ਕੇ ਆਉਦਾ ਕੋਈ ਲਿਫਾਫੇ ਵਿੱਚ ਫਰੋਲਾ ਫਰਾਲੀ ਕਰ ਰਹੇ ਸੀ ਜਦੋਂ ਜਾ ਕੇ ਚੈੱਕ ਕੀਤਾ ਉਹਨਾਂ ਤੋਂ ਉਹਨਾਂ ਤੋਂ 3/2 ਕਿਲੋ ਆਫੀਮ ਦੀ ਬਰਾਮਦ ਕੀਤੀ ਕਿ ਪਹਿਲਾਂ ਕਿੱਥੇੋਂ ਜਾ ਕੇ ਵਿੱਚ ਨਹੀਂ ਸੀ ਕੋਈ ਅਸੀਂ ਕੁਝ ਨਹੀਂ ਸਮਝਾਇਆ ਕਹਿੰਦੇ ਪਹਿਲਾਂ ਵੀ ਕ੍ਰਿਕਟ ਕਰਦੀ ਸੀ ਉਹ ਇਹ ਜਿਹੜਾ ਹੈਗਾ ਯੂਪੀ ਤੋਂ ਇਹ ਇੱਕ ਇਹਨਾਂ ਤੋਂ ਦੋਸ਼ਿਆਂ ਤੋਂ ਇੱਕ ਸ਼ਖਸ ਯੂਪੀ ਤੋਂ ਆਇਆ ਇੱਕ ਫਾਜ਼ਿਲਕਾ ਜ਼ਿਲ੍ਹੇ ਦਾ ਰਹਿਣ ਵਾਲਾ ਜੋ ਅਸੀਂ ਅੱਜ ਇਹਨਾਂ ਦਾ ਇੱਕ ਦਿਨ ਦਾ ਪੁਲਿਸ ਰਿਮਾਨ ਸਾਹਮਣੇ ਮਿਲਿਆ ਸੀ ਇਹਨਾਂ ਤੋਂ ਫੱਤਰ ਪੁੱਛ-ਕਿਛ ਕਰਕੇ ਇਹਨਾਂ ਦਾ ਬੈਕਗ੍ਰਾਉਂਡ ਵੀ ਚੈੱਕ ਕਰ ਰਹੇ ਹਾਂ ਅੱਗੇ ਇਹਨਾਂ ਦੇ ਬੈਕਵਰਡ ਲਿੰਕੇਜ ਕੀ ਹੈ ਅੱਗੇ ਇਹਨਾਂ ਨੂੰ ਕਿਹਨਾਂ ਨੂੰ ਦੇਣੀ ਸੀ ਉਹਦੇ ਚ ਅਸੀਂ ਅੱਗੇ ਆਉਂਦੀ ਤਫਤੀਸ਼ ਕਰ ਰਹੇ ਹਾਂ ਕਿੱਥੋਂ ਲੈ ਕੇ ਆ ਰਹੇ ਸੀ ਕਿਤੇ ਨਹੀਂ ਇਹ ਯੂਪੀ ਸਾਈਟ ਤੋਂ ਲੈ ਕੇ ਆ ਰਹੇ ਸੀਗੇ ਤੇ ਇੱਥੇ ਇਹਨਾਂ ਨੇ ਇਲਾਕੇ ਦੇ ਵਿੱਚ ਕਿਸੇ ਨੂੰ ਦੇਣੀ ਸੀਗੀ ਉਹ ਹਜੇ ਸਾਡੀ ਤਫ਼ਤੀਸ਼ ਦਾ ਪਾਰਟ ਹੈ ਅਸੀਂ ਅੱਜ ਇਹਨਾਂ ਦੀ ਪੁੱਛਗਿੱਛ ਕਰਕੇ ਅੱਗੇ ਫਰਦਰ ਕਾਰਵਾਈ ਕਰਾਂਗੇ